ਸ਼ੁਰੂ ਤੋਂ ਰਿਹਾ ਵਾਂ, ਮਤਲਬ 2006 ਤੋਂ ਮੈਂ ਇਹਨਾਂ ਨਾਲ ਜੁੜਿਆ ਸੀ। ਮੈਂ ਇੱਕ ਟੀਚਰ ਹਾਂ ਤੇ ਮੈਂ ਆਪਣੀ ਕਮਾਈ ਦਾ ਇੱਕ ਹਿੱਸਾ ਇਹਨਾਂ ਨੂੰ ਦਿੰਦਾ ਰਿਹਾ ਲਗਾਤਾਰ। ਇਹਨਾਂ ਦੇ ਦਫ਼ਤਰਾਂ ਦੇ ਰੈਂਟ ਵੀ ਮੈਂ ਆਪ ਭਰਦਾ ਰਿਹਾ ਵਾਂ। ਇਹਨਾਂ ਨਾਲ ਮੈਂ ਜੁੜਿਆ ਰਿਹਾ। ਜਦੋਂ ਕਲਪਨਾ ਮੇਰੇ ਕੋਲ ਆਈ ਆ, ਉਸ ਤੋਂ 1 ਸਾਲ ਪਹਿਲਾਂ ਤੋਂ ਹੀ ਨਾ ਮੈਨੂੰ ਇਹਨਾਂ ਦੇ ਪੁਰਾਣੇ ਜਿਹੜੇ ਆ ਕਾਰਨਾਮੇ ਆ ਸਾਰੇ, ਉਹਦੀ ਸੱਚਾਈ ਪਤਾ ਲੱਗਣੀ ਸ਼ੁਰੂ ਹੋ ਗਈ ਸੀ, ਕਿਉਂਕਿ ਇਹਨਾਂ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਸੀ ਨੌਜਵਾਨਾਂ ਦੀਆਂ। ਤੇ ਨਵਕਰਨ ਦੀ ਜਦੋਂ ਸੁਸਾਈਡ ਹੋਈ ਆ, ਉਦੋਂ ਵੀ ਸੁਸਾਈਡ ਹੋਣ ਤੋਂ ਬਾਅਦ ਉਹਦਾ ਸੰਸਕਾਰ ਕਰਕੇ ਜਦੋਂ ਇਹਨਾਂ ਨੇ ਸਾਰਾ ਮਾਮਲਾ ਨਿਪਟਾ ਲਿਆ, ਮੈਨੂੰ ਉਦੋਂ ਦੱਸਿਆ ਸੀ ਇਹਨਾਂ ਨੇ। ਮਤਲਬ ਕਿ ਉਹ ਮੇਰਾ ਦੋਸਤ ਸੀਗਾ, ਮੇਰੇ ਨਾਲ ਹੀ ਉਹ ਜਾਂਦਾ ਸੀ ਇੱਥੇ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਵਿੱਚ ਪ੍ਰਚਾਰ ਕਰਨ ਜਾਂਦਾ ਸੀ। ਇਹਨਾਂ ਨੇ ਮੇਰੇ ਤੱਕ ਵੀ ਉਹ ਖਬਰ ਸਭ ਤੋਂ ਐਂਡ ਵਿੱਚ ਲੈ ਕੇ ਆਏ ਆ, ਕਿਉਂਕਿ ਇਹਨਾਂ ਨੂੰ ਸੀਗਾ ਕਿ ਵੀ ਮੈਂ ਕਿਸੇ ਕੁਝ ਅੱਗੇ ਜਾ ਕੇ ਮੀਡੀਆ ਨੂੰ ਜਾਂ ਕਿਸੇ ਨੂੰ ਕੁਝ ਬੋਲਾਂ ਨਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਅਲੱਗ ਤੋਂ ਬੁਲਾ ਕੇ ਸੁਖਵਿੰਦਰ ਨੇ ਕਿਹਾ ਵੀ ਹਲੇ ਲਹਿਰ ਦੀ ਬਦਨਾਮੀ ਹੋਊਗੀ, ਇਨਕਲਾਬੀ ਲਹਿਰ ਦੀ ਬਦਨਾਮੀ ਹੋਊਗੀ, ਜਥੇਬੰਦੀਆਂ ਦੀ ਬਦਨਾਮੀ ਹੋਊਗੀ, ਆਪਣਾ ਇੰਨਾ ਵਧੀਆ ਆਪਾਂ ਕੰਮ ਕਰਦੇ ਆ ਵੀ ਉਹ ਬਦਨਾਮ ਹੋ ਜਾਊਗਾ, ਇਸ ਲਈ ਤੂੰ ਹੁਣੇ ਚੁੱਪ ਕਰ ਜਾ, ਆਪਾਂ ਬਾਅਦ ਵਿੱਚ ਇੱਥੇ ਸਾਰਾ ਇਨਸਾਫ ਕਰਾਂਗੇ, ਜੋ ਵੀ ਹੈਗੀ ਆਪਾਂ ਕਰਾਵਾਂਗੇ ਚੀਜ਼। ਬਾਅਦ ਵਿੱਚ ਕੀ ਕਰਾਇਆ ਇਹਨਾਂ ਨੇ? ਇਹਨਾਂ ਨੇ ਪੁਲਿਸ ਨਾਲ ਸਾਂਠ-ਗਾਂਠ ਰੱਖਦੇ ਆ, ਇਹਨਾਂ ਕੋਲ ਚੰਗੇ ਪੈਸੇ ਆ, ਕਿਉਂਕਿ ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਟੀਚਰ ਨੇ, ਡਾਕਟਰ ਨੇ ਜਿਹੜੇ ਬਾਹਰ ਨੇ, ਬਾਹਰੋਂ ਵੀ ਇਹਨਾਂ ਨੂੰ ਫੰਡ ਫੁੰਡ ਆਉਂਦਾ ਆ। ਉਹ ਸਾਰੇ ਫੰਡ ਦੀ ਕੋਈ ਜਾਂਚ ਨਹੀਂ ਹੁੰਦੀ। ਇਹਨਾਂ ਕੋਲ ਫੰਡ ਆਂਦਾ ਚੰਗਾ, ਉਸ ਪੈਸੇ ਨੂੰ ਮੈਨੇਜ ਕਰਕੇ ਤੰਤਰ ਨੂੰ ਮੈਨੇਜ ਕਰਨਾ ਇਹਨਾਂ ਨੂੰ ਆਂਦਾ। ਤੇ ਉਸ ਤੋਂ ਬਾਅਦ ਇੱਥੇ ਹੱਲੋ ਮਾਜਰਾ ਦੇ ਵਿੱਚ ਲਾਇਬ੍ਰੇਰੀ ਚਲਾਉਂਦੇ ਨੇ ਇੱਕ, ਉਸ ਲਾਇਬ੍ਰੇਰੀ 'ਚ ਨਾਬਾਲਗ ਬੱਚੀਆਂ ਦਾ ਬਲਾਤਕਾਰ ਹੋਇਆ। ਉਹਦਾ ਸਬੂਤ ਮੈਂ ਦੇ ਸਕਦਾ, ਮੈਂ ਤੁਹਾਨੂੰ ਰਿਕਾਰਡਿੰਗ ਦੇ ਸਕਦਾ ਇਹਨਾਂ ਦੇ ਹੀ ਬੰਦੇ ਦੀ, ਜਿਹੜਾ ਉਹ ਕਿਸੇ ਨੂੰ ਐਕਸਪਲੇਨ ਕਰ ਰਿਹਾ ਕਿ ਵੀ ਉੱਥੇ ਕਿਵੇਂ ਅਸੀਂ ਉਸ ਮਾਮਲੇ ਨੂੰ ਨਿਪਟਾਇਆ ਤੇ ਉੱਥੇ ਨਾਬਾਲਿਗ ਬੱਚੀਆਂ ਨਾਲ ਹੋਇਆ ਇਹ ਰੇਪ। ਉਹ ਰੇਪ ਕਰਨ ਵਾਲਾ ਜਿਹੜਾ ਯੋਗੇਸ਼ ਨਾਂ ਦਾ ਬੰਦਾ, ਇਹਨਾਂ ਦਾ ਹੀ ਬੰਦਾ, ਉਹਨੂੰ ਇਹਨਾਂ ਨੇ ਕਿਵੇਂ ਉੱਥੋਂ ਪਾਸੇ ਕੀਤਾ ਤੇ ਪੌਕਸੋ ਦੇ ਕੇਸ ਤੋਂ ਬਚਾਇਆ, ਇਹ ਸਾਰਾ ਕੁਝ ਦਾ ਅਸੀਂ ਸਬੂਤ ਦੇ ਸਕਦੇ ਹਾਂ। ਇਹ ਰੌਲਾ ਮੈਂ ਹੁਣ ਨਹੀਂ ਪਾ ਰਿਹਾ, ਇਹ ਰੌਲਾ ਅਸੀਂ 1.5-2 ਸਾਲ ਤੋਂ ਪਾ ਰਹੇ ਹਾਂ। ਕਲਪਨਾ ਦੇ ਮਾਮਲਾ ਉੱਠਣ ਤੋਂ ਬਾਅਦ ਅਸੀਂ ਲਗਾਤਾਰ ਇਹਦੇ ਸਬੂਤ ਸਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ। ਉਸ ਟਾਈਮ ਕਿਸੇ ਮੀਡੀਆ ਨੇ ਵੀ ਇਸ ਚੀਜ਼ ਨੂੰ ਨਹੀਂ ਲਿਆ, ਕਵਰ ਕੀਤਾ, ਕਿਉਂਕਿ ਉਹ ਕਹਿੰਦੇ ਵੀ ਕਲਪਨਾ ਦਾ ਤਾਂ ਜੀ ਮਾਮਲਾ ਇੱਕ ਨਿੱਜੀ ਮਾਮਲਾ ਆ। 19 ਸਾਲ ਦੀ ਉਮਰ 'ਚ ਇਹਦੇ ਅਬੋਰਸ਼ਨ ਕਰਾਏ ਉਹਨਾਂ ਨੇ ਦੋ। ਉਸ ਤੋਂ ਬਾਅਦ ਫਿਰ ਜਦੋਂ ਇਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੀ ਸੀ, ਇਹਦੇ ਕੋਲ ਕੋਈ ਹੋਰ ਹੀਲਾ ਨਹੀਂ ਸੀ, ਕੋਈ ਗੱਲ ਸੁਣਨ ਵਾਲਾ ਨਹੀਂ ਸੀ, ਕੋਈ ਵਿਸ਼ਵਾਸ ਕਰਨ ਵਾਲਾ ਨਹੀਂ ਸੀ। ਤੀਜੇ ਅਬੋਰਸ਼ਨ ਤੋਂ ਬਾਅਦ ਇਹਦੀ ਹਾਲਤ ਬਹੁਤ ਖਰਾਬ ਰਹੀ ਆ, ਵਜਾਈਨਲ ਇਨਫੈਕਸ਼ਨਸ ਨਾਲ ਲੜਦੀ ਰਹੀ ਹੈ। ਇਹਦਾ ਫਿਰ ਮੈਂ ਇਲਾਜ ਕਰਾਇਆ ਵਾ, ਇਲਾਜ ਕਰਾਇਆ, ਉਸ ਦੇ ਨਾਲ ਦੀ ਨਾਲ ਇਹਨੂੰ ਇਸ ਲਾਇਕ ਕੀਤਾ ਵੀ ਘੱਟੋ ਘੱਟ ਇਹ ਆਪਣੀ ਗੱਲ ਬੋਲ ਸਕੇ। ਇਹਦਾ ਵੀ ਇੱਕ ਸੁਸਾਈਡ ਲੈਟਰ ਮਿਲਣਾ ਸੀ, ਇਹਦੀ ਵੀ ਲਾਸ਼ ਹੀ ਮਿਲਣੀ ਸੀ ਜੇ ਇਹ 5 ਮਈ 2024 ਨੂੰ ਭੱਜ ਕੇ ਮੇਰੇ ਕੋਲ ਨਾ ਆ ਜਾਂਦੀ। ਇਹ ਮੇਰੇ ਘਰੇ ਆਈ, ਫਿਰ ਇਹਦੀ ਵੀ ਸੁਰੱਖਿਆ ਦਾ ਇੰਤਜ਼ਾਮ ਕੀਤਾ। ਇਹਦਾ ਕਮਰਾ ਲੱਭਦੇ ਫਿਰਦੇ ਸੀ ਇਹ। ਲਖਵਿੰਦਰ ਦੀ ਰਿਕਾਰਡਿੰਗ ਵੀ ਮੈਂ ਤੁਹਾਨੂੰ ਭੇਜ ਸਕਦਾ, ਤੁਹਾਨੂੰ ਸਾਰਿਆਂ ਨੂੰ, ਮੀਡੀਆ ਨੂੰ ਮੈਂ ਦੇ ਦੂੰਗਾ ਵੀ ਉਹ ਇਹਦਾ ਕਮਰਾ ਲੱਭ ਰਿਹਾ ਸੀ ਤੇ ਉਹ ਪ੍ਰਾਪਰਟੀ ਡੀਲਰ ਤੋਂ ਪਤਾ ਕਰ ਰਹੇ ਸੀ ਵੀ ਕੁੜੀਆਂ ਨੇ ਕਮਰਾ ਕਿੱਥੇ ਲਿਆ ਵਾ। ਉਹ ਪ੍ਰਾਪਰਟੀ ਡੀਲਰ ਚੰਗਾ ਸੀ, ਉਹਨਾਂ ਨੇ ਇਹਨਾਂ ਨੂੰ ਪਹਿਲਾਂ ਦੱਸਤਾ। ਉਹ ਸਾਰੀ ਰਿਕਾਰਡਿੰਗ ਤੁਸੀਂ ਸੁਣ ਲਿਓ ਆਪ ਹੀ। ਮਤਲਬ ਇਹ ਇਸ ਤਰ੍ਹਾਂ ਪਿੱਛਾ ਕਰਦੇ ਨੇ ਵੀ ਜੇ ਤੁਸੀਂ ਵਾਪਸ ਜਾਣਾ ਚਾਹੁੰਦੇ ਹੋ ਆਪਣੇ ਘਰੇ, ਮੰਨ ਲਓ ਤੁਸੀਂ ਜਥੇਬੰਦੀ 'ਚ ਆ ਗਏ, ਤਾਂ ਇਹਨਾਂ ਦਾ ਜਿਹੜਾ ਸੁਖਵਿੰਦਰ ਸਰਗਨਾ, ਜਿਹੜਾ ਸਭ ਤੋਂ ਵੱਡਾ ਮਾਸਟਰਮਾਈਂਡ ਹੈ ਇਹਨਾਂ ਦਾ, ਉਹ ਇਹ ਕਹਿੰਦਾ ਵੀ ਕੁੜੀਆਂ ਜੇ ਆਣ ਤਾਂ ਕ੍ਰਾਂਤੀ ਕਰਨ ਆਣ ਤਾਂ ਫਿਰ ਆਪਣਾ ਪਿਛਲੇ ਸਾਰੇ ਪੁਲ ਉਡਾ ਕੇ ਆਣ।
ਇਹ ਉਹਦਾ ਡਾਇਲੌਗ ਆ। ਪਿਛਲੇ ਪੁਲ ਉਡਾਨ ਦਾ ਮਤਲਬ ਆ ਪਰਿਵਾਰ ਨਾਲ ਪੂਰੀ ਤਰ੍ਹਾਂ ਤੋੜ ਵਿਛੋੜਾ ਕਰਕੇ ਆਓ, ਤੇ ਜੇ ਤੁਸੀਂ ਵਾਪਸ ਜਾਓਗੇ ਤਾਂ ਫਿਰ ਇਹ ਕਹਿਣਗੇ ਤੁਸੀਂ ਗੱਦਾਰ ਹੋ, ਤੁਸੀਂ ਭਗਤ ਸਿੰਘ ਦੇ ਗੱਦਾਰ ਹੋ, ਤੁਸੀਂ ਊਧਮ ਸਿੰਘ ਦੇ ਗੱਦਾਰ ਹੋ। ਸ਼ਹੀਦਾਂ ਦਾ ਨਾਂ ਲੈ ਕੇ ਇਹਨਾਂ ਨੇ ਜਥੇਬੰਦੀ ਬਣਾਈ ਆ, ਸ਼ਹੀਦਾਂ ਦੇ ਨਾਂ ਤੇ ਇੱਥੋਂ ਫੰਡ ਇਕੱਠਾ ਕਰਦੇ ਨੇ ਲੋਕਾਂ ਤੋਂ। ਤੇ ਜਿਹੜਾ ਇਹ ਮਜ਼ਦੂਰਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਇਹ ਢੋਂਗ ਰਚਦੇ ਨੇ, ਉਹਨਾਂ ਵਿੱਚੋਂ ਕੋਈ ਵੀ ਬੱਚਾ ਯੂਨੀਵਰਸਿਟੀ ਨਹੀਂ ਪਹੁੰਚਦਾ ਕਦੀ। ਉਹ 11ਵੀਂ 12ਵੀਂ ਪੇਪਰ ਦੇ ਕੇ ਸਕੂਲ ਤੋਂ ਇਹਨਾਂ ਦੇ ਪ੍ਰਚਾਰ ਕਰਦਾ, ਇਹਨਾਂ ਦੇ ਪਰਚੇ ਵੰਡਦਾ, ਫੰਡ ਇਕੱਠੇ ਕਰਦਾ ਤੇ ਇਹਨਾਂ ਨੂੰ ਜਮ੍ਹਾਂ ਕਰਾਉਂਦਾ, ਜਮ੍ਹਾਂ ਕਰਾਉਂਦਾ ਇਹਨਾਂ ਕੋਲ ਆ ਕੇ ਬਕਾਇਦਾ। ਉਹ ਸਾਰਾ ਹਿਸਾਬ ਲੈਂਦੀ ਹੈ ਸੁਖਵਿੰਦਰ ਦੀ ਪਤਨੀ ਨਮਿਤਾ। ਮਤਲਬ ਕਿ ਇਹ ਪਤੀ ਪਤਨੀ ਨੇ ਮਿਲ ਕੇ ਇੱਕ ਕਾਰੋਬਾਰ ਖੜਾ ਕੀਤਾ ਆ। ਜਿਵੇਂ ਭੀਖ ਮੰਗਾਉਣ ਵਾਲੇ ਹੁੰਦੇ ਨੇ ਨਾ, ਜਿਵੇਂ ਇੱਥੇ ਸਿਗਨਲ ਤੇ ਬੱਚੇ, ਉਹ ਵੀ ਕਿਸੇ ਸਰਗਨਾ ਦੇ ਹੀ ਹੁੰਦੇ ਨੇ, ਉਹ ਬਾਅਦ ਚ ਭੀਖ ਜਮ੍ਹਾਂ ਕਰਾਉਂਦੇ ਨੇ ਸਾਰੀ। ਇਹਨਾਂ ਨੇ ਉਹ ਭਗਤ ਸਿੰਘ ਦੇ ਨਾਂ ਤੇ, ਇਨਕਲਾਬ ਦੇ ਨਾਮ ਤੇ, ਕ੍ਰਾਂਤੀ ਦੇ ਨਾਮ ਤੇ, ਸਮਾਜ ਨੂੰ ਬਦਲਣ ਦੇ ਨਾਮ ਤੇ, ਇੱਕ ਪ੍ਰੋਗਰੈਸਿਵ ਆਈਡੀਆ ਨੂੰ ਵਿੱਚ ਰੱਖ ਕੇ, ਜਿਵੇਂ ਧਰਮ ਦੇ ਨਾਂ ਤੇ ਡੇਰੇ ਬਣੇ ਆ, ਇਹਨਾਂ ਨੇ ਇਹ ਡੇਰਾ ਬਣਾਇਆ ਜੀ।
ਅੱਛਾ, ਤੁਸੀਂ ਅੱਜ ਸ਼ਿਕਾਇਤ ਦਿੱਤੀ ਹੈ, ਕੀ ਕੁਝ ਜਿਹੜਾ ਤੁਹਾਡੀ ਕੀ ਆਸ਼ਵਾਸਨ ਜਿਹੜਾ ਤੁਹਾਨੂੰ?
ਹਜੇ ਸੀਪੀ ਸਰ ਨੂੰ ਤਾਂ ਅਸੀਂ ਹਜੇ ਮਿਲੇ ਨਹੀਂ ਹੈ ਜੀ, ਪਰ ਅਸੀਂ ਕਲਪਨਾ ਦੇ ਮਾਮਲੇ 'ਚ ਸੀਪੀ ਸਰ ਨੂੰ ਦੋ ਵਾਰ ਕੰਪਲੇਂਟ ਦਿੱਤੀ ਆ। ਕੰਪਲੇਂਟ ਨੰਬਰ ਵੀ ਹੈਗਾ ਸਾਡੇ ਕੋਲ। ਇੱਕ ਕੰਪਲੇਂਟ ਤਾਂ ਹੁਣੀ 2 ਮਹੀਨੇ ਪਹਿਲਾਂ ਦਿੱਤੀ ਸੀ, ਕਿਉਂਕਿ ਇਹ ਲੋਕ ਇਹਨੂੰ ਧਮਕੀਆਂ ਦੇ ਰਹੇ ਸੀ ਕਿਸੇ ਮਜ਼ਦੂਰ ਦੇ ਫੋਨ ਤੋਂ। ਉਹਦਾ ਸਬੂਤ ਵੀ ਦਿੱਤੇ ਨੇ, ਉਹਦੀ ਰਿਕਾਰਡਿੰਗ ਵੀ ਦਿੱਤੀ ਆ। ਸੀਪੀ ਸਰ ਵੱਲੋਂ ਜਾਂ ਸੀਪੀ ਸਰ ਦੇ ਅੱਗੇ ਕਿਸੇ ਅਫਸਰ ਵੱਲੋਂ ਸਾਨੂੰ ਇੱਕ ਫੋਨ ਵੀ ਨਹੀਂ ਆਇਆ ਵੀ ਆਓ ਜੀ ਤੁਸੀਂ, ਤੁਹਾਡੀ ਦਰਖਾਸਤ ਸਾਡੇ ਕੋਲ ਪਹੁੰਚੀ ਆ। 2 ਮਹੀਨੇ ਹੋ ਗਏ ਸਾਨੂੰ ਦਰਖਾਸਤ ਤੇ, ਨੰਬਰ ਵੀ ਦੇ ਦਾਂਗੇ ਤੁਹਾਨੂੰ।
ਤੁਹਾਡਾ ਕੀ ਸ਼ੁਭ ਨਾਮ?
ਮੇਰਾ ਨਾਮ ਹੈ ਵਰੁਣ ਕੁਮਾਰ ਜੀ।
ਭਾਜੀ।